ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਹਰਜੀਤ ਲੈ ਕੇ ਹਾਜ਼ਰ ਹਾਂ ਇੱਕ ਨਵਾਂ ਵਲੋਗ, ਨਵੀਂ ਵੀਡੀਓ ਤੁਹਾਡੇ ਸਾਰਿਆਂ ਲਈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘਰ ਹਰ ਇੱਕ ਘਰ ਦੇ ਵਿੱਚ ਬਣਨ ਵਾਲੀ ਸੇਵੀਆਂ, ਜੋ ਇੱਕ ਹਰ ਇੱਕ ਘਰ ਦੀ ਉਹ ਚੀਜ਼ ਹੈ ਜਿਹਨੂੰ ਹਰ ਇੱਕ ਘਰ ਦੇ ਵਿੱਚ ਰੋਟੀ ਦੇ ਖਾਣ ਮਗਰੋਂ ਬਣਾਇਆ ਜਾਂਦਾ ਹੈ। ਸੋ ਇਹ ਸੱਜਣਾ ਦੀ ਯਾਦ ਵੀ ਦਿਵਾਉਂਦੀ ਹੈ। ਸੋ ਸਾਡੀ ਵੀਡੀਓ ਦੇ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿ ਕਿੱਦਾਂ ਇਹਦੀ ਰੈਸਪੀ ਆ, ਕਿੱਦਾਂ ਇਹਨੂੰ ਆਪਾਂ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਲੋ ਫਲੇਮ ਦੇ ਉੱਤੇ ਜਿਹੜਾ ਆ ਬਰਾਊਨ ਕਰਨਾ ਆ। ਉਸ ਤੋਂ ਮਗਰੋਂ ਆਪਾਂ ਇਹਦੇ ਵਿੱਚ ਜਿਹੜਾ ਆ ਥੋੜਾ ਜਿਹਾ ਘਿਓ ਐਡ ਕਰਾਂਗੇ। ਮੈਂ ਘਿਓ ਇਸ ਲਈ ਪਹਿਲਾਂ ਐਡ ਨਹੀਂ ਕੀਤਾ ਕਿ ਇਹਦਾ ਥੋੜਾ ਟੇਸਟ ਜਿਹੜਾ ਆ ਮੈਨੂੰ ਜਿਹੜਾ ਇਦਾਂ ਜ਼ਿਆਦਾ ਸਵਾਦ ਲੱਗਦਾ। ਸੋ ਉਹ ਤੋਂ ਮਗਰੋਂ ਆਪਾਂ ਇਹ 'ਚ ਦੁੱਧ ਵੀ ਐਡ ਕਰ ਸਕਦੇ ਹਾਂ ਤੇ ਕਈ ਪਾਣੀ ਵੀ ਐਡ ਕਰਦੇ ਆ। ਸੋ ਆਪਾਂ ਇਹ 'ਚ ਦੁੱਧ ਐਡ ਕਰਾਂਗੇ। ਦੁੱਧ ਆਪਾਂ ਇੱਧਰ ਰੱਖ ਦਿੱਤਾ ਹੋਇਆ ਹੈ, ਸੋ ਉਹ ਵੀ ਮੈਂ ਉਬਾਲਾ ਦੇ ਦਿੱਤਾ। ਸੋ ਲਾਸਟ ਤੱਕ ਤੁਸੀਂ ਬਣੇ ਰਹੋ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਹਨਾ, ਇਹ ਜਿੱਦਾਂ ਬਰਾਊਨ ਸਾਰੀਆਂ ਹੋ ਚੱਲੀਆਂ ਆ ਤੇ ਹੌਲੀ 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 ਆਪਾਂ ਇਹਨੂੰ ਲੋ ਫਲੇਮ ਦੇ ਉੱਤੇ ਜਿਹੜਾ ਆ ਬਰਾਊਨ ਕਰਦੇ ਰਵਾਂਗੇ, ਹਿਲਾਉਂਦੇ ਰਵਾਂਗੇ ਨਾਲ ਦੀ ਨਾਲ ਕਿ ਇਹ ਸੜ ਨਾ ਜਾਣ। ਇਹ ਤੋਂ ਮਗਰੋਂ ਆਪਾਂ ਇਹ 'ਚ ਘਿਓ ਐਡ ਕਰਨਾ ਆ। ਹੁਣ ਮੈਂ ਕਿਲੋ ਸੇਵੀਆਂ ਬਣਾਈਆਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ ਕਿੰਨਾ ਘਿਓ ਐਡ ਕਰਨਾ ਤੇ ਕਿੰਨਾ ਕੁ ਪਾਣੀ ਐਡ ਕਰਨਾ ਜਾਂ ਦੁੱਧ ਐਡ ਕਰਨਾ, ਕਿੰਨੀ ਖੰਡ ਪਾਉਣੀ ਆ ਵਿੱਚ। ਸੋ ਸਾਡੀ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਸਾਰੀ ਰੈਸਪੀ ਦਾ ਆਪਾਂ ਵੇਰਵਾ ਦਿੰਦੇ ਰਵਾਂਗੇ। ਹੁਣ ਇਹਦੇ 'ਚ ਆਪਾਂ ਜਿਹੜੀ ਆ ਖੰਡ ਐਡ ਕਰਾਂਗੇ, ਅੱਧਾ ਢੱਕਣ ਮੈਂ ਹਨਾ ਖੰਡ ਐਡ ਕਰਤੀ ਇਹਦੇ 'ਚ। ਸੋ ਹੁਣ ਇਹਨੂੰ ਆਪਾਂ ਹਿਲਾਵਾਂਗੇ। ਮੈਂ ਹੁਣ ਜਿਹੜਾ ਗੈਸ ਆ ਉਹ ਤੇਜ਼ ਫਲੇਮ ਦੇ ਉੱਤੇ ਕਰ, ਹੁਣ ਇਹਨੂੰ ਹਿਲਾਉਂਦੇ ਰਵਾਂਗੇ ਤੇ ਜਦ ਤੱਕ ਹੁਣ ਚੰਗੀ ਤਰ੍ਹਾਂ ਬਣ ਨਹੀਂ ਜਾਂਦੀ। ਥੋੜ੍ਹਾ ਜਿਹਾ ਮੈਨੂੰ ਸ਼ੂਗਰ ਘੱਟ ਲੱਗਦੀ ਸੀਗੀ, ਸ਼ੂਗਰ ਮੈਂ ਹੋਰ ਐਡ ਕਰਤੀ ਇਹਦੇ 'ਚ। ਬਾਕੀ ਮੈਂ ਸਾਰਾ ਕੁਛ ਐਡ ਕਰ ਤੇ ਡਰਾਈ ਫਰੂਟ ਪਾਉਣਾ ਆ ਤੇ ਡਰਾਈ ਫਰੂਟ ਪਾ ਦੇਣਾ। ਡਰਾਈ ਫਰੂਟ ਆਪਾਂ ਇਹ 'ਚ ਐਡ ਕਰਤਾ। ਹੁਣ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਹੌਲੀ ਹੌਲੀ। ਜਦੋਂ ਇਹਦਾ ਪਾਣੀ ਸੁੱਕ ਗਿਆ ਇਹ ਸਮਝੋ ਇਹ ਬਣ ਕੇ ਰੈਡੀ ਹੋ ਜਾਏਗੀ।
ਬਸ ਹੋਰ ਦੋ ਕੁ ਮਿੰਟ ਆਪਾਂ ਗੈਸ ਨੂੰ ਚਲਾ ਕੇ ਰੱਖਾਂਗੇ ਤੇ ਮਗਰੋਂ ਆਪਾਂ ਜਿਹੜਾ ਗੈਸ ਬੰਦ ਕਰ ਦਾਂਗੇ ਤੇ ਢੱਕਣ ਦੇ ਦਾਂਗੇ। ਜਿਹੜਾ ਥੋੜ੍ਹਾ ਜਿਹਾ ਪਾਣੀ ਆ, ਉਹ ਵੀ ਸੁੱਕ ਜੂਗਾ। ਸੋ ਸਾਡੀ ਵੀਡੀਓ ਨੂੰ ਵੇਖਣ ਵਾਲੇ ਸਾਰੇ ਸੱਜਣ ਮਿੱਤਰਾਂ ਦਾ ਦਿਲੋਂ ਧੰਨਵਾਦ। ਇਸੇ ਤਰ੍ਹਾਂ ਹੋਰ ਵੀਡੀਓ ਤੁਹਾਡੇ ਤੱਕ ਆਉਂਦੀ ਰਹਿਣਗੀਆਂ। ਸੋ ਵੀਡੀਓ ਨੂੰ ਵੇਖ ਕੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਰੱਬ ਰਾਖਾ।